ਤਾਂ ਅੰਦਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਨੂੰ ਸਮਰਪਿਤ ਲਗਾਇਆ ਗਿਆ ਤਿੰਨ ਦਿਨ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਨੂੰ ਸਮਰਪਿਤ ਟਾਣੀ ਮੁੰਚੀ ਰਾਮ ਦੇ ਨੇੜੇ ਪਿੰਡ ਆਲ ਬੋਦਲਾ ਤੇ ਨੇੜੇ ਤੇੜੇ ਦੇ ਪਿੰਡਾਂ ਦੀ ਸਾਧ ਸੰਗਤ ਦੇ ਸੰਯੋਗ ਨਾਲ ਇਸ ਸਾਲ ਵੀ ਹਰ ਸਾਲ ਦੀ ਤਰ੍ਹਾਂ ਇੱਥੇ ਸਾਲਾਨਾ ਲੰਗਰ ਲਗਾਇਆ ਗਿਆ ਸੇਵਾਦਾਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਲੰਗਰ ਨੂੰ 7 ਤੋਂ 8 ਸਾਲ ਹੋ ਗਏ ਹਨ ਜੋ ਹਰ ਸਾਲ ਇੱਥੇ ਤਿੰਨ ਦਿਨ ਲੰਗਰ ਲਗਾਇਆ ਜਾਂਦਾ ਹੈ ਔਰ ਸ੍ਰੀ ਅਖੰਡ ਪਾਠ ਜੀ ਦੇ ਭੋਗ ਵੀ ਪਾਏ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਦੂਰੋਂ ਨੇੜੇੋਂ ਆ ਕੇ ਇੱਥੇ ਸੰਗਤਾਂ ਨਤਮਸਤਕ ਹੁੰਦੀਆਂ ਹਨ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ ਔਰ ਬਾਬਾ ਬੁੱਢਾ ਸਾਹਿਬ ਤੇ ਜਾਣ ਵਾਲੀਆਂ ਸੰਗਤਾਂ ਇੱਥੋਂ ਲੰਗਰ ਛੱਕ ਕੇ ਜਾਂਦੀਆਂ ਹਨ ਔਰ ਨੇੜੇ ਤੇੜੇ ਦੀਆਂ ਸੰਗਤਾਂ ਦਾ ਵੱਡਾ ਸੰਜੋਗ ਇਸ ਲੰਗਰ ਨੂੰ ਰਹਿੰਦਾ ਹੈ। ਸੇਵਾਦਾਰਾਂ ਨੇ ਇਸ ਲੰਗਰ ਦੇ ਵਿੱਚ ਸੇਵਾ ਕਰਨ ਵਾਲੇ ਸਮਾਜ ਸੇਵੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਕਿ ਇਸ ਇਲਾਕੇ ਤੇ ਆਪਣਾ ਮੇਰ ਭਰਿਆ ਹੱਥ ਰੱਖਣ ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਨੂੰ ਸਮਰਪਿਤ ਇਹ ਲੰਗਰ ਲਗਾਇਆ ਗਿਆ ਜਿਸ ਦੇ ਵਿੱਚ ਇਲਾਕਾ ਵਾਸੀਆਂ ਦਾ ਵੱਡਾ ਸੰਜੋਗ ਰਿਹਾ ਹੈ ਬਾਜਲਕਾ ਫਿਰੋਜ਼ਪੁਰ ਰੋਡ ਟਾਣੀ ਮੁੰਚੀ ਰਾਮ ਦੇ ਨੇੜੇੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਸਾਲਾਨਾ ਲੰਗਰ ਲਗਾਇਆ ਗਿਆ ਜੋ ਤਿੰਨ ਦਿਨ ਲੰਗਰ ਇਸ ਜਗ੍ਹਾ ਤੇ ਚਲਾਇਆ ਗਿਆ ਔਰ ਸ਼੍ਰੀ ਖੰਡਪਾਟ ਜੀ ਦੇ ਪੋਗ ਵੀ ਪਾਏ ਗਿਆ ਤੁਸੀਂ ਵੀ ਦੇਖੋ ਇਹ ਤਸਵੀਰਾਂ ਬਣੇ ਰੋ ਸਾਡੇ ਨਾਲ ਦੇਖਦੇ ਰੋ ਸਾਡਾ ਚੈਨ ਸਤਿ ਸ਼੍ਰੀ ਅਕਾਲ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕਿਸ ਕਦੋਂ ਦਾ ਲੰਗਰ ਚੱਲ ਰਿਹਾ ਹੈ ਔਰ ਮੇਲਾ ਸਮਾਂ ਚੱਲਦਾ ਹੈ ਕਿਹੜੀ ਮਹੀਨੇ ਚੱਲਦਾ ਜਾਣ ਕਰੀ ਇਹ ਮੇਲਾ ਪੇਂਡਾਲ ਬੋਤਲਾ ਸੰਗਤ ਵੱਲੋਂ ਪਿਛਲੇ 7-8 ਸਾਲਾਂ ਤੋਂ ਲਗਾਤਾਰ ਚਲਾਇਆ ਜਾ ਰਿਹਾ ਹੈ ਸੋ ਆਸ-ਪਾਸ ਦੇ ਪਿੰਡਾਂ ਦਾ ਅਤੇ ਟਾਣੀਆਂ ਦੀ ਸੰਗਤ ਦਾ ਸਾਨੂੰ ਬਹੁਤ ਹੀ ਸੰਯੋਗ ਮਿਲਦਾ ਹੈ। ਉਹਨਾਂ ਦੇ ਸੰਯੋਗ ਸਦਕਾ ਹੀ ਤਣਤਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਸਾਲਾਨਾ ਜੋੜ ਮੇਲੇ ਦੇ ਕਰਕੇ ਪਿੰਡਾਲ ਬੋਤਲਾਂ ਦੀਆਂ ਸੰਗਤਾਂ ਵੱਲੋਂ ਲੰਗਰ ਲਗਾਇਆ ਜਾਂਦਾ ਹੈ। ਇਹ ਲੰਗਰ ਫਾਜ਼ਿਲਕਾ ਫਰੋਇਪੁਰ ਰੋਡ ਦੇ ਟਾਣੀ मुੰਚੀ RAMDEE ਜੇ ਚੌਂਕੇ ਉੱਥੇ ਲਗਾਇਆ ਜਾਂਦਾ ਹੈ। ਇਹ ਲੰਗਰ ਦਿਨ-ਦਿਨ ਲਈ ਚੱਲਦਾ ਹੈ ਜੀ। 5 6 7 ਤਰੀਕ ਦਾ ਲੰਗਰ ਹੈ ਸੋ ਲੰਗਰ ਦੀਆਂ ਖੁਸ਼ੀਆਂ ਕਰਕੇ ਮੇਲੇ ਦੀ ਖੁਸ਼ੀ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾਂਦੇ ਹਨ ਸੋ ਉਹਨਾਂ ਦਾ ਅੱਜ ਭੋਗ ਵੀ ਪਿਆ ਹੈ ਸੋ ਸੰਗਤਾਂ ਦਾ ਬਹੁਤ ਹੀ ਇਕੱਠ ਹੈ ਇਸ ਕਰਕੇ ਅਸੀਂ ਸਾਰੇ ਇਸ ਇਲਾਕੇ ਦੀਆਂ ਸੰਗਤਾਂ ਨੂੰ ਮੇਲੇ ਦੇ ਕਰਕੇ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਜਿਨ੍ਹਾਂ ਸਾਨੂੰ ਇੱਥੇ ਸੰਯੋਗ ਦਿੱਤਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੇਰਾ ਨਾਮ ਜੀ ਵਜੀਰ ਚੰਦ ਪਿੰਡ ਆਲ ਬੋਜ਼ਾ ਦੇ ਰਹਿਣ ਵਾਲੇ ਆ ਔਰ ਇਹ ਜਿਹੜਾ ਅਸੀਂ ਪਿਛਲੇ 7-8 ਸਾਲਾਂ ਤੋਂ ਤੰਦਰ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਇਹਨਾਂ ਦੀ ਯਾਦ ਦੇ ਵਿੱਚ ਜੋ ਲੰਗਰ ਲਾ ਰਹੇ ਹਾਂ ਔਰ ਬੜੀ ಅಪਾਰ ਕਿਰਪਾ ਬਾਬਾ ਬੁੱਢਾ ਸਾਹਿਬ ਜੀ ਦੀ ਸਾਡੇ ਨਗਰ ਦੇ ਉੱਪਰ ਔਰ ਆਸ-ਪਾਸ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜੋ ਲੰਗਰ ਚੱਲ ਰਿਹਾ ਪਿਛਲੇ 7-8 ਸਾਲਾਂ ਤੋਂ ਅਸੀਂ ਹੋਰ ਵੀ ਆਸ-ਪਾਸ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਸਾਲ ਵੱਧ ਚੜ੍ਹ ਕੇ ਇਸ ਲੰਗਰ ਦੇ ਵਿੱਚ ਹਿੱਸਾ ਲਿਆ ਜਾਵੇ ਔਰ ਇਸ ਨੂੰ ਆਪਾਂ ਹੋਰ ਅੱਗੇ ਵੱਡੇ ਪੱਧਰ ਤੇ ਲੈ ਕੇ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਫਤਿਹ ਤੋਂ ਪਰੰਤ ਪਿੰਡ ਆਲ ਬੋਦਲਾਂ ਦੀ ਸਾਰੀ ਸਮੂਹ ਸੰਗਤ ਨੇ ਜੋਤਾਂਤਨ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਰੋੜ ਦੇ ਸਾਰੀ ਸੰਗਤ ਨੇ ਰਲ ਕੇ ਲੰਗਰ ਲਾਇਆ ਹੈ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ